ਆਪ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਨੂੰ ਕਿ ਉਹ ਈਸ਼ਵਰ ਪਵਿੱਤਰ ਦਿਹਾੜੇ ਦੇ ਅਫਸਰ ਤੇ ਪੁੱਜੀਆਂ ਸਮੂਹ ਸ਼ਖਸੀਤਾਂ ਤੇ ਪੰਜਾਬ ਵਾਸੀਆਂ ਨੂੰ ਜੀ ਆਇਆਂ ਕਹ ਡਾਕਟਰ ਬਲਵੀਰ ਸਿੰਘ ਜੀ ਸ਼ਹੀਦਾਂ ਦੀ ਚਿਤਾਵਾਂ ਪਰ ਲਗेंगे ਹਰ ਸਾਲ ਮੇਲੇ ਵਤਨ ਪਰ ਮਿਟਨੇ ਵਾਲੋਆਂ ਕਾ ਯਹੀ ਬਾਕੀ ਨਿਸ਼ਾਨ ਹੋਗਾ ਸਾਡੇ ਪੰਜਾਬ ਦੇ ਸਰਬਣ ਪੁੱਤਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਨ੍ਹਾਂ ਦੀ ਸ਼ਰਦਾ ਸ਼ਹੀਦ ਆਜੋ ਉਹਨਾਂ ਦੇ ਸਹਿਯੋਗੀਆਂ ਪ੍ਰਤੀ ਜਦੋਂ ਵੀ ਮਾਨ ਸਾਹਿਬ ਨੂੰ ਮੈਂਬਰ ਆਫ ਪਾਰਲੀਮੈਂਟ ਐਮ ਐਲ ਏ ਮੁੱਖ ਮੰਤਰੀ ਤਾ ਉਹ ਸਭ ਤੋਂ ਪਹਿਲਾਂ ਆ ਕੇ ਸ੍ਰੀ ਹਦਾਇਜ਼ਮ ਦੇ ਸਾਹਮਣੇ ਨਤਮਸਤਕ ਹੁੰਦੇ ਆ ਫਿਰ ਆਪਣਾ ਕੰਮ ਸ਼ੁਰੂ ਕਰਦੇ ਆ ਮੈਂ ਉਹਨਾਂ ਨੂੰ ਜੀ ਆਇਆਂ ਆਖਦਾ ਔਰ ਮੇਰੇ ਸਾਰੇ ਸਾਡੇ ਮਾਨਯੋਗ ਸਪੀਕਰ ਸਾਹਿਬ ਮੇਰੇ ਕੈਬਨਟ ਕਲੀਕਸ ਸਾਡੇ ਸਾਰੇ ਐਮ ਐਲ ਏ ਸਾਹਿਬਾਨ ਡਿਪਟੀ ਸਪੀਕਰ ਸਾਹਿਬ ਔਰ ਸਾਰੇ ਸਾਡੇ ਚੇਅਰਮੈਨ ਔਰ ਜਿੰਨੇ ਵੀ ਸਾਡੇ ਅਹੁਦੇਦਾਰ ਤੇ ਮੇਰੇ ਸਾਹਮਣੇ ਬੈਠੇ ਇਹ ਸਾਰੇ ਇਲਾਕੇ ਦੇ ਪਤਵੰਤੇ ਸੱਜਣ ਮਾਨ ਸਾਹਿਬ ਤੁਸੀਂ ਅੱਜ ਸ਼ਹੀਦ ਆਜ਼ਮ ਦਾ ਉਹਨਾਂ ਦੇ ਸਾਥੀਆਂ ਦਾ ਸੁਪਨਾ ਅਸਲ ਵਿੱਚ ਤੁਸੀਂ ਜਿਹੜਾ ਅੱਜ ਪੂਰਾ ਕਰ ਰਹੇ ਹੋ ਸ਼ਹੀਦ ਦੇ ਆਜ਼ਮ ਨੂੰ ਸ਼ਹੀਦ ਆਜ਼ਮ ਇਸ ਕਰਕੇ ਕਹਿੰਦੇ ਸੀ ਕਿ ਉਹ ਸਾਰੇ ਸ਼ਹੀਦਾਂ ਦੇ ਵਿੱਚੋਂ ਇੱਕ ਇਹੋ ਜਿਹਾ ਸ਼ਹੀਦ ਹੋਇਆ ਜਿਨੇ ਇਹ ਕਿਹਾ ਕਿ ਆਜ਼ਾਦੀ ਤਾਂ ਅਸੀਂ ਲੈ ਲਾਂਗੇ ਅੰਗਰੇਜ਼ਾਂ ਨੂੰ ਅਸੀਂ ਕੱਢ ਦੇਵਾਂਗੇ ਬਾਹਰ ਸਾਡਾ ਆਰਥਿਕ ਮਾਡਲ ਕੀ ਹੋਏਗਾ ਉਹ ਸਮਾਜਵਾਦੀ ਸੀ ਪੱਕੇ ਔਰ ਉਹਨਾਂ ਨੇ ਕਿਹਾ ਕਿ ਅੰਗਰੇਜ਼ਾਂ ਤੋਂ ਛੁਟਕਾਰਾ ਪਾਵਾਂਗੇ ਕੀ ਮਰੇ ਇਹਨਾਂ ਲੋਕਾਂ ਨੂੰ ਬਿਮਾਰੀ ਤੋਂ ਆਜ਼ਾਦੀ ਮਿਲੇਗੀ ਸਰ ਇਹ ਕੰਮ ਤੁਸੀਂ ਕਰਕੇ ਦਿਖਾ ਦਿੱਤਾ ਹੁਣ ਨਮਾਸ਼ਹਿਰ ਬਲਾਚੌਰ ਬੰਗਾ ਗੜਸ਼ੰਕਰ ਮਾਛੀਵਾੜਾ ਇਸ 50 ਕਿਲੋਮੀਟਰ ਦੇ ਵਿੱਚ ਲੋਕਾਂ ਨੂੰ ਹੁਣ ਬਿਮਾਰੀ ਤੋਂ ਆਜ਼ਾਦੀ ਹੁਣ ਮਿਲੇਗੀ ਇਹਨਾਂ ਨੂੰ ਅਸਲੀ ਆਜ਼ਾਦੀ ਇਹ ਇਹਨਾਂ ਨੂੰ ਮਿਲੇਗੀ ਤੇ ਦੂਜਾ ਛੇਦਿਆਜਮ ਨੇ ਕਿਹਾ ਸੀ ਕਿ ਬੇਰੁਜ਼ਗਾਰੀ ਤੋਂ ਗਰੀਬੀ ਤੋਂ ਇਹਨਾਂ ਲੋਕਾਂ ਨੂੰ ਆਜ਼ਾਦੀ ਮਿਲੇਗੀ ਕਿ ਨਹੀਂ ਮਿਲੇਗੀ ਔਰ ਉਹ ਵੀ ਸਰ ਤੁਸੀਂ ਜਿਹੜਾ 52000 ਤੋਂ ਵੱਧ ਲੋਕਾਂ ਨੂੰ ਨੌਕਰੀਆਂ ਦੇ ਕੇ ਲੋਕਾਂ ਨੂੰ ਗਰੀਬੀ ਤੋਂ ਬਿਮਾਰੀ ਤੋਂ ਬੇਰੁਜ਼ਗਾਰੀ ਤੋਂ ਬਹੁਤ ਸਾਰੀਆਂ ਦੁਸ਼ਵਾਰੀਆਂ ਤੋਂ ਜਿਹੜੀ ਆਜ਼ਾਦੀ ਦਿੱਤੀ ਹੈ ਇਹ ਸੱਚੀ ਸ਼ਰਧਾਂਜਲੀ ਆ ਸਾਡੇ ਸ਼ੀਧਾ ਨੂੰ ਸਰ ਮੈਂ ਤੁਹਾਡਾ ਇੱਕ ਵਾਰੀ ਆਪਣੇ ਵੱਲੋਂ ਸਮੂਹ ਸਾਡੇ ਜਿੰਨੇ ਐਮਐਲਏ ਸਾਬਾਨ ਆ ਲੋਕਲ ਔਰ ਜਿੰਨੇ ਸਾਰੀ ਸੰਗਤ ਦੀ ਬਹੁਤ ਪੁਰਾਣੀ ਮੰਗ ਸੀ ਔਰ ਮੇਰਾ ਜੱਦੀ ਜ਼ਿਲ੍ਹਾ ਵੀ ਇਹੀ ਆ ਸ਼ੀਧੇ ਆਜਮ ਦੇ ਪਿੰਡ ਤੋਂ ਬਹੁਤੀ ਦੂਰ ਨਹੀਂ ਆ ਪੋਰਾ ਮੇਰਾ ਪਿੰਡ ਆ ਤੇ ਇਸੇ ਮਿੱਟੀ ਵਿੱਚੋਂ ਅਸੀਂ ਨਿਕਲੇ ਆ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਜਿੱਥੇ ਸ਼ਿਦਿਆ ਆਦਮ ਦੇ ਪਿੰਡ ਦੇ ਆਸ-ਪਾਸ ਔਰ ਮੰਗਾ ਤੋਂ ਪੜ੍ਹੇ ਆ ਤੇ ਸਰ ਸਾਨੂੰ ਇਹ ਜਿਹੜੀ ਸੇਵਾ ਤੁਸੀਂ ਦਿੱਤੀ ਆ ਤੁਹਾਨੂੰ ਯਕੀਨ ਦਿਵਾਉਂਦੇ ਆ ਜੀ ਕਿ ਅਸੀਂ ਆਉਣ ਵਾਲੇ 1.5 2 ਸਾਲ ਦੇ ਵਿੱਚ ਸਾਡੀ ਕੋਸ਼ਿਸ਼ ਹੋਏਗੀ ਕਿ ਜਿਹੜਾ ਮੈਡੀਕਲ ਕਾਲਜ ਆ ਇਹ ਹਸਪਤਾਲ ਆ ਬਣ ਕੇ ਤਿਆਰ ਹੋ ਜਾਏ ਔਰ ਲੋਕਾਂ ਨੂੰ ਸੁਵਿਧਾ ਮਿਲੇਗੀ ਸਰ ਮੈਂ ਇਹਨਾਂ ਸ਼ਬਦਾਂ ਨਾਲ ਇੱਕ ਵਾਰ ਫਿਰ ਸਰ ਤੁਹਾਡਾ ਦਿਲ ਦੀਆਂ ਕਰਾਈਆਂ ਤੋਂ ਧੰਨਵਾਦ ਕਰਦਾ ਇਨਕਲਾਬ ਇਨਕਲਾਬ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਦਿਲਵਾਡ ਡਾਕਟਰ ਸਾਹਿਬ ਇਸਨ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਜਿਨ੍ਹਾਂ ਨੇ ਦੱਸਿਆ ਕਿ ਮੁੱਖ ਮੰਤਰੀ ਜੀ ਨੇ ਇਸ ਗਦਰੀ ਬਾਬਿਆਂ ਦੀ ਦੁਆਬੇ ਦੀ ਧਰਤੀ ਜਿਹੜੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਮੇਤ ਹਜ਼ਾਰਾਂ ਪਰਵਾਨੀ ਦੇ ਆਜ਼ਾਦੀ ਦੇ ਪਰਵਾਨਿਆਂ ਦੀ ਧਰਤੀ ਹੈ ਉਹਨੂੰ ਅੱਜ ਇੱਕ ਮੈਡੀਕਲ ਕਾਲਜ ਮੁੱਖ ਮੰਤਰੀ ਜੀ ਨੇ ਦੇ ਕੇ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਅਫਸਰ ਤੇ ਸਜਦਾ ਕਰਨ ਲਈ ਪੁੱਜੇ ਨੇ ਹੁਣ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਨੂੰ ਬੇਨਤੀ ਕਰਾਂਗੇ ਕਿ ਉਹ ਇਸ ਅਫਸਰ ਤੇ ਸ਼ਹੀਦ ਆਜ਼ਮ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਸਜਦਾ ਕਰਨ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਗੱਲਾਂ ਕਰਨੀਆਂ ਢੇਰ ਸੁਖਲੀਆਂ ਨੇ ਜਿਨ੍ਹਾਂ ਦੇ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਚੱਲੀਆਂ ਨੇ ਸ਼ਹੀਦ ਕਰਤਾਰ ਸਿੰਘ ਸਰਾਬਾ ਜੀ ਦੀਆਂ ਇਹ ਲਾਈਨਾਂ ਸ਼ੀਦ ਆਜ਼ਮ ਫਗਤ ਸਿੰਘ ਹਰ ਵਕਤ ਉਹਨਾਂ ਦੀ ਫੋਟੋ ਦੇ ਨਾਲ ਲਿਖ ਕੇ ਆਪਣੀ ਜੇਬ 'ਚ ਰੱਖਦੇ ਸੀ ਸੋ ਅੱਜ ਖੜਕੜਕਲਾਂ ਵਿਖੇ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਔਰ ਸੁਖਦੇਵ ਉਹਨਾਂ ਨੂੰ ਸ਼ਰਦਾ ਸ਼ਰਦਾ ਦੇ ਫੁੱਲ ਪੈਂਟ ਕਰਨ ਲਈ ਤੁਸੀਂ ਦੂਰੋਂ ਦੂਰੋਂ ਚੱਲ ਕੇ ਆਏ ਹੋ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਮੇਰੇ ਨਾਲ ਕੈਬਨਟ ਦੇ ਮੇਰੇ ਸਾਥੀ ਮੇਰੇ ਐਮ ਐਲ ਏ ਸਹਿਬਾਨ ਸਾਡੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਡਿਪਟੀ ਸਪੀਕਰ ਸਾਹਿਬ ਸਾਡੇ ਲੋਕਲ ਇਥੋਂ ਤੋਂ ਐਮ ਐਲ اے ਬੰਗਾ ਤੋਂ ਐਮ ਐਲ اے ਨਮਾ ਸ਼ਹਿਰ ਤੋਂ ਐਮ ਐਲ اے ਬਲਾਚੌਰ ਤੋਂ ਐਮ ਐਲ اے ਸਾਡੇ ਨਕੂਦਰ ਤੋਂ ਭੰਜੀ ਐਮ ਐਲ اے ਸਾਡੇ ਮਹਿਲਕਲਾਂ ਤੋਂ ਐਮ ਐਲ اے ਜਿੰਨੇ ਵੀ ਸਾਡੇ ਟੀਮ ਬੈਠੀ ਹੈ ਸਾਰੀ ਸਾਡੇ ਪਾਇਲ ਤੋਂ ਐਮ ਐਲ اے ਬੈਠੇ ਨੇ ਕਰਤਾਰਪੁਰ ਤੋਂ ਐਮ ਐਲ اے ਬੈਠੇ ਨੇ ਸਾਰੀ ਨਮਾ ਸ਼ਹਿਰ ਦੀ ਟੀਮ ਆਲੇ ਦੋਲੇ ਦੇ ਦੁਆਬੇ ਦੇ ਬਹੁਤ ਸਾਡੇ ਪਾਰਟੀ ਦੇ ਜ਼ਿੰਮੇਵਾਰ ਆਦਰ ਸਹਿਬਾਨ ਬੈਠੇ ਨੇ ਤੇ মিডিਆ ਦੇ ਸਾਥੀ ਸਾਰੇ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਇਹ ਕੋਈ ਰਾਜਨੀਤਿਕ ਫੰਕਸ਼ਨ ਨਹੀਂ ਕਿਉਂਕਿ ਇੱਥੇ ਹਰੇਕ ਪਾਰਟੀ ਦਾ ਸਪੋਰਟਰ ਵੀ ਹੋਊਗਾ ਇੱਥੇ ਸਜਦਾ ਕਰਨਾ ਆਉਂਦਾ 23 ਮਾਰਚ ਨੂੰ ਅਸੀਂ ਵੀ ਜਦੋਂ ਲੰਘਦੇ ਵੜਦੇ ਜੇ ਅੱਗੋਂ ਦੀ ਲੰਘਦੇ ਹੋਈ ਏ ਬਾਈ ਰੋਡ ਲੰਘਦੇ ਹੋਈ ਏ ਤਾਂ ਅਸੀਂ ਵੀ ਸਜਦਾ ਕਰਕੇ ਜਾਂਦੇ ਹਾਂ ਜਦੋਂ ਵੀ ਟਾਈਮ ਮਿਲਦਾ ਕਿਉਂਕਿ ਇੰਨਾ ਕਰਕੇ ਹੀ ਜਿਹੜੇ ਆਜ਼ਾਦੀ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ ਇੰਨਾ ਕਰਕੇ ਹੀ ਕਾਰਾਂ ਕੋਠੀਆਂ ਵਾਲੇ ਹੋ ਗਏ ਇੰਨਾ ਕਰਕੇ ਅਹੁਦੇਦਾਰ ਐਮਐਲਏ ਮੰਤਰੀ ਮੁੱਖ ਮੰਤਰੀ ਜਿਹੜਾ ਬਣ ਗਏ ਕਿਉਂਕਿ ਨਹੀਂ ਤਾਂ ਅੰਗਰੇਜ਼ਾਂ ਦੇ ਅਧੀਨ ਹੋਣਾ ਸੀ ਜੇ ਕਿਤੇ ਇਹਨਾਂ ਨੇ ਆਪਣੀਆਂ ਜਵਾਨੀਆਂ ਦੇਸ਼ ਦੇ ਲੇਖੇ ਨਾਲ ਆਈਆਂ ਹੁੰਦੀਆਂ ਸੋ ਅੱਜ ਬੜੀ ਖੁਸ਼ੀ ਹੈ ਕਿ ਛੋਟੇ-ਛੋਟੇ ਬੱਚੇ ਵੀ ਪੀਲੀਆਂ ਪੱਗਾਂ ਬਨ ਕੇ ਭਗ ਸਿੰਘ ਨੂੰ ਸਜਦਾ ਕਰਨ ਆਏ ਨੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਬਿਲਕੁਲ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਵਾਰਸਾਂ ਨੇ ਕਿਹੜੀਆਂ-ਕਿਹੜੀਆਂ ਮੁਸੀਬਤਾਂ ਝੱਲ ਕੇ ਕਿਹੜੇ-ਕਿਹੜੇ ਕੁਰਬਾਨੀਆਂ ਦੇ ਕੇ ਸਾਨੂੰ ਇੱਥੇ ਆਜ਼ਾਦੀ ਲੈ ਕੇ ਦਿੱਤੀ ਹੈ ਵੀਰੋ ਬੜੀ ਦੇਰ ਦੀ ਮੰਗ ਸੀ ਇਲਾਕੇ ਦੀ ਐਮਐਲਏ ਸਵਾਨਾਂ ਦੀ ਲੋਕ ਵੀ ਮਿਲਦੇ ਸੀ ਕਿ ਜੇ ਇੱਥੇ ਕਿਤੇ ਬਿਮਾਰ ਹੋ ਜੇ ਕੋਈ ਰੱਬ ਨਾ ਕਰੇ ਤਾਂ ਜੀ डीएमसी ਜਾਣਾ ਪੈਂਦਾ ਲੁਧਿਆਣੇ ਜਾਂ ਜਲੰਧ ਜਾਂ ਪੀਜੀਆਈ ਕੋਈ ਨੇੜੇ ਤੇੜੇ ਨਾ ਹਸਪੀਟਲ ਕੋਈ ਅੱਛਾ ਹੈ ਕਾਲਜ ਤਾਂ ਇੱਧਰ ਹੈ ਹੀ ਨਹੀਂ ਦੁਆਬੇ ਵਿੱਚ ਕੋਈ ਤੇ ਮੈਡੀਕਲ ਕਾਲਜ ਦੀ ਬੜੀ ਡਿਮਾਂਡ ਸੀ ਕੋਨੇ 15 ਮਿੰਟ ਪਹਿਲਾਂ ਬਰਨਾਲਾ ਕਲਾਂ ਬਿਲਕੁਲ ਕਚੈਰੀਆਂ ਦੇ ਸਾਹਮਣੇ ਜਿੱਥੇ ਸਿਵਲ ਹਸਪਤਾਲ ਹੈ ਨਵਾਂ ਸ਼ਹਿਰ ਦਾ ਉਹਦੇ ਨਾਲ ਹੀ ਜ਼ਮੀਨ ਲੈ ਕੇ ਸ਼ਹੀਦ ਪਗਤ ਸਿੰਘ ਮੈਡੀਕਲ ਕਾਲਜ ਜਿਹੜਾ ਆ ਉਹਦਾ ਉਦਘਾਟਨ ਕਰਕੇ ਆਇਆ ਨਾਲੇ ਤਾਂ ਹਸਪਤਾਲ ਦਾ 100 ਬੈੱਡ ਵਧੂਗਾ ਤੇ 300 ਕਰੋੜ ਰੁਪਏ ਦੀ ਲਾਗਤ ਨਾਲ ਉਹ ਕਾਲਜ ਬਣੂਗਾ 50 ਸੀਟਾਂ ਨੇ ਐਮਬੀਬੀਐਸ ਦੀਆਂ ਔਰ ਅੱਜ ਸ਼ਹੀਦ ਆਜ਼ਮ ਪਗਤ ਸਿੰਘ ਦੇ ਪਰਿਵਾਰ ਦੇ ਮੈਂਬਰ ਵੀ ਇੱਥੇ ਬੈਠੇ ਨੇ ਸਟੇਜ ਤੇ ਉਹਨਾਂ ਨੂੰ ਇਸ ਗੱਲ ਤੋਂ ਸਕੂਨ ਮਿਲਦਾ ਹੋਊਗਾ ਕਿ ਹਾਂ ਸਾਡੇ ਪਿਆਰਿਆਂ ਨੂੰ ਸਾਡੇ ਦੁਲਾਰਿਆਂ ਨੂੰ ਵੀ ਕੋਈ ਯਾਦ ਕਰਦਾ ਨਹੀਂ ਤਾਂ ਪਹਿਲਾਂ ਕੀ ਕਰਦੇ ਸੀ ਹਾਰ પાਕੇ ਮੁੜ ਜਾਂਦੇ ਸੀ ਕੋਈ ਉਹਨਾਂ ਦੇ ਨਾਂ ਤੇ ਨਾ ਯਾਦਗਾਰ ਨਾ ਉਹਨਾਂ ਦੇ ਨਾਂ ਤੇ ਕੋਈ ਸੰਸਥਾ 30 ਫੁੱਟ ਉੱਚਾ ਕਾਸ਼ੀ ਦਾ ਬੁੱਤ ਜਿਹੜਾ ਉਹ ਬਿਲਕੁਲ ਮੁਹਾਲੀ ਵਾਲੇ 에어ਪੋਰਟ ਦੇ ਸਾਹਮਣੇ ਲਾਇਆ ਹੋਇਆ 30 ਫੁੱਟ ਉੱਚਾ ਤੇ ਮੁਹਾਲੀ ਵਾਲੇ 에어ਪੋਰਟ ਦਾ ਨਾਮ ਸ਼ਹੀਦ ਆਜ਼ਮ ਭਗਤ ਸਿੰਘ ਇੰਟਰਨੈਸ਼ਨਲ 에어ਪੋਰਟ ਰੱਖਿਆ ਹੈ। ਇਸ ਕਾਲਜ ਦਾ ਨਾਮ ਸ਼ਹੀਦ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਹੋਊਗਾ। ਓਪ! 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 ਧੰਨਵਾਦ। ਥੈਂਕ ਯੂ। ਮੇਰੀ ਸੋਚ ਨਾਲੋਂ ਆਪਾਂ ਉਹਨਾਂ ਦੀ ਸੋਚ ਤੇ ਪੈਰਾ ਦਈਏ ਉਹਨਾਂ ਦੀ ਸੋਚ ਨੂੰ ਬਚਾਈਏ ਉਹਨਾਂ ਨੇ ਵੀ ਲਿਖਿਆ ਸੀ ਮੇਰੀ ਮੌਤ ਤੇ ਰੋਇਓ ਨਾ ਮੇਰੀ ਸੋਚ ਨੂੰ ਬਚਾਇਓ ਸੋ ਇਸ ਕਰਕੇ ਬਹੁਤ ਵੱਡੀ ਸੋਚ ਬਹੁਤ ਛੋਟੀ ਉਮਰ ਚ ਇੰਨਾ ਜਜ਼ਬਾ ਇੰਨੀ ਦੇਸ਼ ਭਗਤੀ ਇੰਨਾ ਦੇਸ਼ ਪ੍ਰੇਮ ਬਹੁਤ ਘੱਟ ਦੇਖਣ ਨੂੰ ਮਿਲਦਾ ਸੋ ਇਸ ਕਰਕੇ ਇਹ ਦੁਆਬੇ ਦੇ ਵਿੱਚ ਗਦਰੀ ਬਾਬਿਆਂ ਦੀ ਧਰਤੀ ਹੈ ਮੰਤਨ ਲੱਗਦਾ ਕੋਈ ਅਜਿਹਾ ਪਿੰਡ ਹੋਣਾ ਆਪਣੇ ਪੰਜਾਬ 'ਚ ਜਿੱਥੇ ਕਿਸੇ ਨਾ ਕਿਸੇ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਚਾਹੇ ਉਹ ਕਾਰਗਿਲ ਦਾ ਸ਼ਹੀਦ ਹੋਵੇ ਚਾਹੇ ਉਹ ਕਿਸੇ ਹੋਰ ਜੰਗ ਦਾ ਸ਼ਹੀਦ ਹੋਵੇ ਚਾਹੇ ਗਦਰੀ ਬਾਬਿਆਂ ਦਾ ਹੋਵੇ ਚਾਹੇ ਜਿਹੜੀ ਮਰਜ਼ੀ ਆਜ਼ਾਦੀ ਵਾਲੀ ਜੰਗ ਦਾ ਹੋਵੇ ਸੋ ਇਹ ਸ਼ਹੀਦਾਂ ਦੀ ਧਰਤੀ ਹੈ ਗੁਰੂਆਂ ਦੀ ਧਰਤੀ ਹੈ ਪੀਰਾਂ ਫਕੀਰਾਂ ਦੀ ਧਰਤੀ ਹੈ ਖਟਕੜ ਕਲਾਂ ਤਾਂ ਜਿਹੜਾ ਉਹ ਇੱਕ ਰੋਲ ਮਾਡਲ ਹੈ ਜਦੋਂ ਵੀ ਕੋਈ ਬਾਰਲੇ ਸੂਬਿਆਂ ਚੋਂ ਜਾਂ ਬਾਹਰਲੇ ਮੁਲਕਾਂ ਚੋਂ ਮੈਨੂੰ ਕੋਈ ਮਿਲ ਨਾ ਆਉਂਦਾ ਤੇ ਉਹ ਕਹਿੰਦੇ ਅਮਰਸਰ ਜਾਣਾ ਚੰਡੀਗੜ੍ਹੋਂ ਬਾਈ ਰੋਡ ਤਮੈ ਉਹਨਾਂ ਨੂੰ ਇਹ ਜ਼ਰੂਰ ਕਹਿਣਾ ਉਹਨਾਂ ਦੇ ਜਿਹੜੇ ਸਾਰਥੀ ਹੁੰਦੇ ਨੇ ਡਰਾਈਵਰ ਹੁੰਦੇ ਨੇ ਕਿ ਜਾਂਦੇ ਜਾਂਦੇ ਖਟਕੜਕਲਾਂ ਜ਼ਰੂਰ ਰੁੱਕ ਕੇ ਜਾਣਾ ਸਜਦਾ ਜ਼ਰੂਰ ਕਰਕੇ ਜਾਣਾ ਤੇ ਲੋਕ ਬਹੁਤ ਸਾਰਾ ਹੁਣ ਤਾਂ ਮਿਊਜ਼ੀਅਮ ਵੀ ਬਹੁਤ ਵਧੀਆ ਬਣਿਆ ਹੋਇਆ ਹੈ ਤੇ ਕਿਉਂਕਿ ਸ਼ੀਦਿਆਜ਼ਮ ਭਗਤ ਸਿੰਘ ਹੋਰੀ ਇਹ ਕਹਿੰਦੇ ਹੁੰਦੇ ਸੀ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਡਾਕਟਰ ਬਲਬੀਰ ਜੀ ਨੇ ਕਿ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈਗੀ ਕਿ ਆਜ਼ਾਦੀ ਆਊਗੀ ਜਾਂ ਨਾ ਪਰ ਚਿੰਤਾ ਇਸ ਗੱਲ ਦੀ ਸੀ ਕਿ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ ਜਾਊਗਾ ਇਹ ਡਰ ਸੀ ਉਹਨਾਂ ਨੂੰ ਕਿ ਕਿਤੇ ਗੋਰੀਆਂ ਨੂੰ ਕੱਢ ਕੇ ਆਪਣੇ ਵਾਲੇ ਕਾਲੇ ਅੰਗਰੇਜ਼ ਨਾਲ ਲੈ ਆਈਏ। ਉਹ ਡਰ ਕਾਫੀ ਹੱਦ ਤੱਕ ਸਹੀ ਵੀ ਸਾਬਤ ਹੋਇਆ। ਆ 75 ਸਾਲ ਹੋ ਗਏ। ਦੇਸ਼ ਨੂੰ ਆਜ਼ਾਦ ਹੋਏ ਨੂੰ। ਹਜੇ ਤੱਕ ਸੀਵਰੇਜ ਦੇ ਟੱਕਣ ਪੂਰੇ ਨਹੀਂ ਹੋਏ ਆਪਾਂ ਤੋਂ। ਹੁਣ ਕਿਤੇ ਥੋੜਾ ਜਿਹਾ ਨੌਕਰੀਆਂ ਵਾਲੇ ਪਾਸੇ, ਕਾਲਜਾਂ ਵਾਲੇ ਪਾਸੇ, ਸਕੂਲਾਂ ਵਾਲੇ ਪਾਸੇ ਤੁਰਿਆ ਪਿਛਲੇ 3 ਸਾਲ ਤੋਂ। ਨਹੀਂ ਤਾਂ ਗਲੀਆਂ ਨਾਲੀਆਂ ਨੂੰ ਵੀ ਵਿਕਾਸ ਕਈ ਗਏ ਮੈਂ ਤਾਂ ਕਹਨਾ ਉਦੋਂ ਭਗਤ ਸਿੰਘ ਹੋਰਾਂ ਦੀ ਆਤਮਾ ਨੂੰ ਬੜਾ ਦੁੱਖ ਹੁੰਦਾ ਹੋਊਗਾ ਜਦੋਂ ਵੱਡੇ ਵੱਡੇ ਅਫਸਰਾਂ ਦੇ ਜਦ ਵੱਡੇ ਵੱਡੇ ਨਿਆਂ ਮੂਰਤੀ ਜੱਜਾਂ ਦੇ ਘਰੇ ਵੈਸੇ ਉਹਨਾਂ ਦੇ ਘਰੋਂ ਜਦੋਂ ਰਿਸ਼ਵਤ ਦੇ ਪੈਸੇ ਮਿਲਦੇ ਆ ਇਸ ਕੰਮ ਵਾਸਤੇ ਯਾਦੀ ਤਾਂ ਨਹੀਂ ਲੈ ਕੇ ਦਿੱਤੀ ਸੀ ਤੇ ਤੁਸੀਂ ਆਪਣੇ ਲੋਕਾਂ ਨੂੰ ਲੁੱਟੀ ਜਾਓ ਆ ਕੀ ਹੋਇਆ ਪਰਸੋ ਚ ਉੱਥੇ ਦਾ ਖਬਰਾਂ ਚੱਲ ਰਹੀਆਂ ਨੇ ਘਰ ਨੂੰ ਅੱਗ ਲੱਗੀ ਇਹਦੇ ਜੱਜ ਦੇ 15 ਕਰੋੜ ਰੁਪਇਆ ਫੁੱਗ ਗਿਆ ਜੀ ਉਹ ਹੁਣ ਉਤਾਰਾਂ ਜੀਆਂ ਗਿਣੀ ਜਾਂਦੇ ਨੇ ਜਿਹੜੀ ਤਾਰ ਜੀ ਨਹੀਂ ਹੁੰਦੀ ਉਹ ਚ ਵੀ ਕਿੰਨੇ ਸੀ ਇਹ ਮਤਲਬ ਇਹ ਜਦੋਂ ਦੇਖਦੇ ਆ ਇਹ ਚੀਜ਼ਾਂ ਲੋਕਾਂ ਦਾ ਹੱਕ ਕਿੰਨੇ ਫੈਸਲੇ ਗਲਤ ਹੋ ਗਏ ਹੋਣਗੇ ਉਹਦੇ ਨਾਲ ਸੋ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਆਪਾਂ ਇਮਾਨਦਾਰੀ ਨਾਲ ਆਪਣਾ ਕੰਮ ਕਰੀਏ 52000 ਤੋਂ ਉੱਪਰ 52606 ਨੌਕਰੀਆਂ ਦਿੱਤੀਆਂ ਨੇ ਹੁਣ ਤੱਕ ਅਲੱਗ-ਅਲੱਗ ਡਿਪਾਰਟਮੈਂਟਾਂ 'ਚ ਤੁਹਾਡੇ 'ਚੋਂ ਵੀ ਕਿਸੇ ਰਿਸ਼ਤੇਦਾਰ ਨੂੰ ਜਾਂ ਤੁਹਾਡੇ ਪਿੰਡ ਦੇ ਕਿਸੇ ਮੁੰਡੇ ਕੁੜੀ ਨੂੰ ਨੌਕਰੀ ਮਿਲੀ ਹੋਣੀ 1 ਰੁਪਇਆ ਵੀ ਰਿਸ਼ਵਤ ਦਾ ਕਹਦੇ ਕੋਈ ਜਾਂ ਕਿਸੇ ਇੱਕ ਕੋਈ ਕਿਸੇ ਨੂੰ ਐਮ.ਐਲ.ਏ ਨੂੰ ਜਾਂ ਮੰਤਰੀ ਨੂੰ ਫੋਨ ਕਰਨਾ ਪੈ ਗਿਆ ਹੋਵੇ ਜਾਂ ਕੋਈ ਇਹ ਕਹਦੇ ਮੇਰੇ ਨੰਬਰ ਜਾਦੇ ਸੀ ਘੱਟ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਕੋਲੇ ਪੈਸੇ ਨਹੀਂ ਸੀ ਜਾਂ ਉਹਨੂੰ ਕੋਈ ਮੰਤਰੀ ਜਾਂ ਵੱਡਾ ਬੰਦਾ ਜਾਣਦਾ ਨਹੀਂ ਸੀ 55000 ਤੋਂ ਉੱਪਰ ਨੌਕਰੀਆਂ 881 ਮੁਹੱਲਾ ਕਲੀਨਿੰਗ ਖੋਲਤੇ 3 ਕਰੋੜ ਬੰਦਾ ਕਈ ਦੋ-ਦੋ ਵਾਰੀ ਵੀ ਆ ਕੇ ਹੋਣਗੇ 3 ਕਰੋੜ ਬੰਦਾ ਉੱਥੇ ਆ ਕੇ ਜਿਹੜਾ ਉਹ ਇਲਾਜ ਕਰਾ ਚੁੱਕਿਆ ਉਹਦੇ ਨਾਲ ਪੰਜਾਬੀਆਂ ਦਾ ਹਜ਼ਾਰ ਕਰੋੜ ਤੋਂ ਵੱਧ ਰੁਪਈਆ ਜਿਹੜਾ ਦੂਜੇ ਹਸਤਾਨਾਂ ਜਾ ਕੇ ਦੇਣਾ ਪੈਂਦਾ ਸੀ ਉਹ ਬਚਿਆ ਜੀ 17 ਟੋਲ ਪਲਾਜੇ ਬੰਦ ਕਰਤੇ 62 ਲੱਖ ਰੁਪਈਆ ਹਰ ਰੋਜ਼ ਦਾ ਉਹ ਬਚਦਾ ਹੈ ਜੀ ਲੋਕਾਂ ਦਾ ਓਵਰ ਚੱਲੀ ਜਾਂਦੇ ਸੀ ਦੋ ਦੋ ਸਾਲ ਓਵਰ ਹੀ ਚੱਲ ਗਏ ਕਿਸੇ ਨੇ ਪੁੱਛਿਆ ਹੀ ਨਹੀਂ ਕਿਉਂਕਿ ਜਿਨ੍ਹਾਂ ਨੇ ਬੰਦ ਕਰਨੇ ਸੀ ਉਹਨਾਂ ਨਾਲ ਉਹਨਾਂ ਨੇ ਹਿੱਸਾ ਪਾ ਲਿਆ ਚੱਲੀ ਗਿਆ ਕੰਮ ਬਸ ਸੋ ਇਸ ਕਰਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਤੇ ਲੱਗੇ ਹੋਏ ਆ ਜਦੋਂ ਮੈਂ ਅਰਵਿੰਦ ਕੇਜਰੀਵਾਲ ਜੀ ਨਾਲ ਪਿੰਡ ਪਿੰਡ ਜਾ ਰਿਹਾ ਸੀ ਜਦੋਂ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਕਸਬਿਆਂ ਜਾ ਰਿਹਾ ਸੀ ਸ਼ਹਿਰਾਂ ਜਾ ਰਿਹਾ ਸੀ ਤਾਂ ਗਰੰਟੀਆਂ ਦੇ ਰਹੇ ਸੀ ਅਸੀਂ ਕਿ ਬਿਜਲੀ ਫ੍ਰੀ ਕਰ ਦਾਂਗੇ ਵਿਰੋਧੀ ਪਾਰਟੀਆਂ ਵਾਲੇ ਹੱਸਦੇ ਸੀ ਐ ਕਿ ਬਿਜਲੀ ਫ੍ਰੀ ਕਰ ਦੋਗੇ ਪੈਸੇ ਕਿੱਥੋਂ ਆਉਣਗੇ 16 ਮਾਰਚ ਨੂੰ ਇੱਥੇ ਸੌ ਚੱਕੀ ਸੀ 1 ਜੁਲਾਈ ਤੋਂ 300 ਯੂਨਟ ਪਰ ਮੰਥ ਜਾਨੀ ਕਿ 600 ਯੂਨਟ ਦਾ ਜਿਹੜਾ ਬਿੱਲ ਆਉਂਦਾ 2 ਮਹੀਨਿਆਂ ਦਾ ਬਿੱਲ ਆਉਂਦਾ 1 ਜੁਲਾਈ ਤੋਂ 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਹੈ ਜੀ 1 ਜੁਲਾਈ 22 ਤੋਂ ਲੈ ਕੇ ਨਾਲੇ ਬਿਜਲੀ ਬੋਰਡ ਨੂੰ ਕਾਟਾ ਨਹੀਂ ਪੈਣ ਦਿੱਤਾ ਖੇਤਾਂ 'ਚ ਪੂਰੀ ਬਿਜਲੀ ਆਉਂਦੀ ਆ ਦਿਨੇ ਆਉਂਦੀ ਆ ਨਾਲੇ ਥਰਮਲ ਪਲੈਂਟ ਖਰੀਦ ਲਿਆ ਜੀ ਗੋਇੰਦਵਾਲ ਸਾਹਿਬ ਵਾਲਾ ਸਰਕਾਰੀ ਥਰਮਲ ਪਲਾਂਟ ਉਹ ਵੀ ਖਰੀਦ ਲਿਆ ਚਾਰਖੰਡ ਚ ਪਛਵਾੜਾ ਨਾਂ ਦਾ ਇੱਕ ਕਸਬਾ ਉੱਥੇ ਕੋਲਾ ਨਿਕਲਦਾ ਪੰਜਾਬ ਦੀ ਕੋਲੇ ਦੀ ਖਾਨ ਸੀ ਉਹ ਬੰਦ ਪਈ ਸੀ 2015 ਤੋਂ ਉਹ ਚਲਵਾਈ ਪਹਿਲਾਂ ਰੋਜ਼ ਹੀ ਖਬਰਾਂ ਆਈ ਜਾਂਦੇ ਰਹਿੰਦੇ ਸੀ ਪੰਜਾਬ ਚ ਛਾ ਸਕਦਾ ਹੈ ਨੇਰਾ ਰੋਕੜ ਵਾਲੇ ਥਰਮਲ ਪਲਾਂਟ ਸਿਰਫ 2 ਦਿਨ ਦਾ ਕੋਲਾ ਪੰਜਾਬ ਛਾ ਸਕਦਾ ਨੇਰਾ ਲੇੜਾ ਮੁਆਫਤ ਵਾਲੇ ਥਰਮਲ ਪਲਾਂਟ ਚ 1 ਦਿਨ ਦਾ ਕੋਲਾ ਮੈਨੂੰ ਦੱਸ ਦਿਆਂ ਖੁਸ਼ੀ ਹੋ ਰਹੀ ਹੈ ਇਸ ਵਕਤ ਸਾਡੇ ਸਰਕਾਰੀ ਥਰਮਲ ਪਲਾਂਟ ਨੇ ਚ 27 27 ਦਿਨ ਦਾ ਕੋਲਾ ਪਿਆ ਜੀ 27 27 ਦਿਨ ਦਾ ਇਹ ਨੀਤਾਂ ਸਾਫ਼ ਹੋਣ ਤਾਂ ਹੁੰਦਾ ਕੰਮ ਨੀਅਤਾਂ ਤਾਂ ਸਾਫ਼ ਹੋਣੀਆਂ ਚਾਹੀਦੀਆਂ ਸੋ ਅਸੀਂ ਤਾਂ ਭਗਤ ਸਿੰਘ ਹੋਰਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਹੈਗੇ ਪਰ ਹਾਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੀ ਸੋਚ ਨੂੰ ਲੋਕਾਂ ਤੱਕ ਲੈ ਕੇ ਜਾਈਏ ਘਰ ਘਰ ਤੱਕ ਪਹੁੰਚਾਈਏ ਕਿਉਂਕਿ ਭਗਤ ਸਿੰਘ ਜੀ ਨੇ ਲਿਖਿਆ ਸੀ ਕਿ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤੋ ਇਨਕਲਾਬ ਲਿਖਾ ਜਾਤਾ ਹੈ ਸੋਇਨ ਨੇ ਦੇਸ਼ ਨੂੰ ਧਰਤੀ ਨੂੰ ਪਿਆਰ ਕਰਨ ਵਾਲੇ ਉਹ ਲੋਕ ਸੀਗੇ ਸੋ ਉਹਨਾਂ ਨੂੰ ਉਹ 23 ਸਾਲ ਦੇ ਰਹਿਣਗੇ ساری ਉਮਰ ਅੱਜ ਤੋਂ 500 ਸਾਲ ਬਾਅਦ ਅੱਪਾ ਨਹੀਂ ਹੋਵਾਂਗੇ ਆਪਣੀਆਂ ਕਈ ਪੀੜ੍hiyan ਵੀ ਨਹੀਂ ਹੋਣਗੀਆਂ ਪਰ ਮੇਲੇ ਉਹਨਾਂ ਦੇ ਇੱਥੇ ਲੱਗਣਗੇ ਤੇ ਉਹ 23 ਸਾਲ ਦੇ ਰਹਿਣਗੇ ਹਮੇਸ਼ਾ ਕਿਉਂਕਿ ਸ਼ਹੀਦ ਮਰਦੇ ਨਹੀਂ ਹੁੰਦੇ ਸ਼ਹੀਦ ਅਮਰ ਹੁੰਦੇ ਨੇ ਤੁਸੀਂ ਮੈਂ ਤੁਹਾਡਾ ਕੱਲੇ ਕੱਲੇ ਕਦਮ ਚੱਲੇ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਦੇ